ਅਸੀਂ ਬਹੁਤ ਜ਼ਿਆਦਾ ਸ਼ਰਮਿੰਦਗੀ, ਅਸੀਂ ਸਿਰ ਸੀਸ ਝੁਕਾ ਕੇ ਅਸੀਂ ਤੁਰ ਵੀ ਨਹੀਂ ਸਕਦੇ, ਮੂੰਹ ਮੁੱਖ ਦਿਖਾ ਕੇ ਚੱਲ ਵੀ ਨਹੀਂ ਸਕਦੇ ਮਹਾਰਾਜ। ਸਾਨੂੰ ਮਾਫ ਕਰਨਾ ਮਹਾਰਾਜ, ਸਾਡੇ ਤੋਂ ਕੋਈ ਗਲਤੀ ਹੋਈ ਹੋ, ਅਸੀਂ ਖਿਮਾ ਦੇ ਜਾਚਕ ਹਾਂ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨ ਬੜਾ ਹੀ ਉਦਾਸ ਹੋਇਆ। ਆ ਵੀਡੀਓ ਤੁਸੀਂ ਵੀ ਦੇਖੀ ਹੋਏਗੀ, ਮੈਂ ਵੀ ਦੇਖੀ, ਕਾਫੀ ਲੋਕਾਂ ਨੇ ਮੈਨੂੰ ਵੀਡੀਓ ਭੇਜੀ ਤੇ ਅੱਜ ਮੈਨੂੰ ਮੌਕਾ ਮਿਲਿਆ ਇਹ ਵੀਡੀਓ ਦੇਖਣ ਦਾ। ਤੇ ਸੱਚੀ ਯਕੀਨ ਮੰਨਿਓ, ਮਨ ਬੜਾ ਹੀ ਪਰੇਸ਼ਾਨ ਹੋਇਆ ਦੇਖ ਕੇ ਵੀਡੀਓ। ਡਬਲ ਮਾਈਂਡਡ ਜਿਹਾ ਹੋ ਗਿਆ ਮੈਂ ਤਾਂ ਕਿ ਇਹਨਾਂ ਪੇਰੈਂਟਸ ਨੂੰ ਬਦਕਿਸਮਤ ਕਿਹਾ ਜਾਵੇ ਜਾਂ ਫਿਰ ਇਹਨਾਂ ਦੇ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਕਰਕੇ ਇਹਨਾਂ ਸਿਆਣਿਆਂ ਬਿਆਣਿਆਂ ਨੂੰ ਦੇਖ ਲਓ ਦਾੜ੍ਹੇ ਸ਼ਾੜੇ ਰੱਖੇ ਹੋਏ ਨੇ, ਦਸਤਾਰ ਸਜਾਈ ਹੋਈ ਆ ਤੇ ਮਾਂ ਬਜ਼ੁਰਗ ਵਿਚਾਰੀ ਕੋਲੋਂ ਖੜਿਆ ਨਹੀਂ ਹੋ ਰਿਹਾ, ਇੰਨੀ ਪਰੇਸ਼ਾਨ ਆ। ਕਿਹਨੂੰ ਬੱਗਾ ਬਦਕਿਸਮਤ ਕਿਹਾ ਜਾਵੇ? ਕੀ ਗੱਡਾ ਖੜਾ ਇਹੋ ਜਿਹੇ ਬੱਚੇ ਜੰਮਣ ਖੁਣੋਂ? ਕਈ ਲੋਕ ਔਲਾਦਾਂ ਲਈ ਰੋ ਰਹੇ ਨੇ ਕਿ ਮਾਲਕਾ ਸਾਨੂੰ ਔਲਾਦ ਦੇ ਦੇ, ਤੇ ਕਈਆਂ ਨੂੰ ਔਲਾਦਾਂ ਨੇ ਦੁਖੀ ਕੀਤਾ ਹੋਇਆ। ਕੀ ਕਰੇ ਬੰਦਾ ਦੱਸੋ? ਆ ਵੀਡੀਓ ਦੇਖਦੇ ਪਹਿਲਾਂ, ਉਸ ਤੋਂ ਬਾਅਦ ਫਿਰ ਗੱਲ ਕਰਦੇ ਹਾਂ।
ਬੇਨਤੀ ਕਰਦੇ ਹਾਂ ਮਹਾਰਾਜ, ਮਾਫੀ ਚਾਹੁੰਦੇ ਹਾਂ ਜੋ ਬੇਟੇ ਨੇ ਮਾੜੀਆਂ ਹਰਕਤਾਂ ਕੀਤੀਆਂ ਜਥੇਦਾਰ ਸਾਹਿਬ ਦੇ ਖਿਲਾਫ। ਅਸੀਂ ਨਿੰਦਣਯੋਗ ਗੱਲਾਂ ਮਹਾਰਾਜ, ਅਸੀਂ ਬਹੁਤ ਜ਼ਿਆਦਾ ਸ਼ਰਮਿੰਦਗੀ, ਅਸੀਂ ਸਿਰ ਸੀਸ ਝੁਕਾ ਕੇ ਅਸੀਂ ਤੁਰ ਵੀ ਨਹੀਂ ਸਕਦੇ, ਮੂੰਹ ਮੁੱਖ ਦਿਖਾ ਕੇ ਚੱਲ ਵੀ ਨਹੀਂ ਸਕਦੇ ਮਹਾਰਾਜ। ਸਾਨੂੰ ਮਾਫ ਕਰਨਾ ਮਹਾਰਾਜ, ਸਾਡੇ ਤੋਂ ਕੋਈ ਗਲਤੀ ਹੋਈ ਹੋ, ਅਸੀਂ ਖਿਮਾ ਦੇ ਜਾਚਕ ਹਾਂ ਮਹਾਰਾਜ। ਪਰ ਬੇਟੇ ਦੀ ਬਹੁਤ ਮਾੜੀ ਗੱਲ ਹੈ ਮਹਾਰਾਜ, ਜੋ ਸ਼ਬਦਾਵਲੀ ਉਹਨੇ ਵਰਤੀ। ਜਥੇਦਾਰ ਦੇ ਸਾਹਿਬ ਮਹਾਰਾਜ ਕਿਰਪਾ ਕਰਨੀ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ ਮਹਾਰਾਜ ਕਿਰਪਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੁਣ ਤੁਸੀਂ ਸੁਣੀ ਲਈ ਗੱਲਬਾਤ। ਉਹ ਮੁੰਡਾ ਜਿਹੜਾ ਮੰਨਾ, ਜਿਨ੍ਹਾਂ ਦੇ ਪੇਰੈਂਟਸ ਨੇ, ਉਹਦੀਆਂ ਵੀਡੀਓ ਸ਼ੀਡੀਓ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਉਹ ਬੰਦਾ ਇੰਨਾ ਕੁ ਗੰਦ ਬਕਦਾ, ਇੰਨਾ ਮਤਲਬ ਪਤਾ ਨਹੀਂ ਕਿਹੜੀ ਗੱਲ ਤੇ ਉਹ ਤੜੀਆਂ ਲੋਕਾਂ ਨੂੰ ਲਾਈ ਜਾਂਦਾ, ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ। ਤੇ ਮਾਮਾ ਜੇ ਤੁਹਾਡੇ ਹੈਗੇ ਪੰਗੇ ਕਿਸੇ ਦੇ ਨਾਲ, ਪਤਾ ਨਹੀਂ ਕੋਈ ਪ੍ਰੇਮ ਢਿੱਲੋਂ ਸਮਥਿੰਗ ਕੁਛ ਹੈਗਾ, ਮੈਨੂੰ ਤਾਂ ਉਹਦਾ ਵੀ ਨਹੀਂ ਪਤਾ ਕੌਣ ਆ ਸਿੰਗਰ ਉਹ। ਤੇ ਇਹਨਾਂ ਦੋਵਾਂ ਦੀ ਆਪਸ ਵਿੱਚ ਹੈਗੀ ਆ, ਉਹ ਘਰ ਵੀ ਇਹਦੇ ਗਏ। ਤੇ ਜੇ ਤੇਰੇ ਵਿੱਚ ਗੜਸ ਆ ਤੇ ਜਾ ਕੇ ਉੱਥੇ ਵੱਜ ਹਿੱਕ ਦੇ ਵਿੱਚ। ਇਹਨਾਂ ਵਿਚਾਰੇ ਪੇਰੈਂਟਸ ਨੂੰ ਬੁੱਢੇ ਬਾਰੇ ਕਿਉਂ ਮਾਫੀਆਂ ਮੰਗਵਾਉਣ ਡਿਆ, ਕਿਉਂ ਝੋਲੀ ਅੱਡ ਕੇ ਖੜੇ ਨੇ? ਇਹ ਸਿਰਫ ਜਿਹੜੇ ਆਲੇ ਦੁਆਲੇ ਸੌ ਪੰਜਾਹ ਬੰਦੇ ਖੜੇ ਉਹਨਾਂ ਸਾਹਮਣੇ ਸ਼ਰਮਿੰਦਾ ਨਹੀਂ ਹੋਏ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਇਹ ਵੀਡੀਓ ਬਣ ਗਈ ਆ ਤੇ ਇਹ ਲੱਖਾਂ ਕਰੋੜਾਂ ਅਰਬਾਂ ਲੋਕੀ ਇਸ ਵੀਡੀਓ ਨੂੰ ਦੇਖ ਰਹੇ ਨੇ। ਤੋ ਸਮਝ ਲਓ ਸਾਰੇ ਹੀ ਸਾਹਮਣੇ ਖੜੇ ਸਾਰਾ ਕੁਝ ਦੇਖ ਰਹੇ ਨੇ। ਕਸੂਰ ਕੀ ਹੈ ਇਹਨਾਂ ਦਾ ਪੇਰੈਂਟਸ ਦਾ? ਕਿ ਇਹਨਾਂ ਨੇ ਤੁਹਾਨੂੰ ਜੰਮਿਆ ਪਾਲਿਆ, ਇਹੀ ਕਸੂਰ ਆ। ਪੜ੍ਹਾਇਆ ਲਿਖਾਇਆ ਵੀ ਹੋਏਗਾ ਤੁਹਾਨੂੰ, ਹਰ ਪੇਰੈਂਟਸ ਕਹਿੰਦਾ ਸਾਡੇ ਬੱਚੇ ਲਾਇਕ ਬਣਨ। ਸੋ ਇਸੇ ਤਰ੍ਹਾਂ ਇਹਨਾਂ ਨੇ ਵੀ ਕੀਤਾ ਹੋਏਗਾ ਕਿ ਜਦੋਂ ਤੁਹਾਨੂੰ ਜੰਮਿਆ, ਜਦੋਂ ਤੁਹਾਨੂੰ ਖਿਡਾਇਆ ਹੋਏਗਾ ਗੋਦ ਦੇ ਵਿੱਚ, ਜਦੋਂ ਤੁਹਾਨੂੰ ਮਾਂ ਨੇ ਦੁੱਧ ਪਿਲਾਇਆ ਹੋਏਗਾ, ਪਿਓ ਨੇ ਮੋਢਿਆਂ ਤੇ ਚੱਕ ਚੱਕ ਕੇ ਤੁਹਾਨੂੰ ਸੈਰਾਂ ਕਰਾਈਆਂ ਹੋਣਗੀਆਂ, ਕਿ ਉਹਨਾਂ ਨੇ ਉਦੋਂ ਸੋਚਿਆ ਹੋਏਗਾ ਕਿ ਸਾਨੂੰ ਇਹ ਦਿਨ ਵੀ ਦੇਖਣੇ ਪੈਣਗੇ?
ਤੁਸੀਂ ਮਤਲਬ ਇੰਨੀ ਗਿਰ ਚੁੱਕੇ ਹੋ ਤੁਸੀਂ ਕਿ ਤੁਹਾਨੂੰ ਆਪਣੇ ਮਾਪਿਆਂ ਦੀ ਇੱਜ਼ਤਾਂ ਦਾ ਵੀ ਨਹੀਂ ਪਤਾ। ਮੈਂ ਬਹੁਤ ਵੀਡੀਓ ਉਹਦੀਆਂ ਆਉਂਦੀਆਂ ਰਹਿੰਦੀਆਂ ਨੇ ਸਾਹਮਣੇ, ਪਤਾ ਨਹੀਂ ਉਹਦੇ ਮੇਰਾ ਖਿਆਲ ਹੈ ਕੋਈ ਦਿਮਾਗੀ ਉਹਦੇ ਕੋਈ ਪ੍ਰੋਬਲਮ ਹੈਗੀ ਆ, ਕੋਈ ਮਾਨਸਿਕ ਤੌਰ ਤੇ ਉਹ ਬਿਮਾਰ ਹੈਗਾ। ਉਹ ਬਹੁਤ ਅਜੀਬੋ ਗਰੀਬ ਬੋਲਦਾ ਆ। ਵੀਡੀਓ ਦੇਖ ਕੇ ਵੀ ਸ਼ਾਇਦ ਉਹਦਾ ਪਤਾ ਨਹੀਂ ਕਿ ਮੈਨੂੰ ਵੀ ਗਾਲਾਂ ਗੂਲਾਂ ਕੱਢ ਦੇਵੇ, ਉਹ ਇਦਾਂ ਦਾ ਹੀ ਆ ਬੰਦਾ। ਪਰ ਗੱਲ ਇਹ ਹੈ ਕਿ ਤੁਹਾਡੀ ਵਜ੍ਹਾ ਕਰਕੇ ਉਹ ਵਿਚਾਰੇ ਬਜ਼ੁਰਗ ਪੇਰੈਂਟਸ ਕਿਉਂ ਮਾਫੀਆਂ ਮੰਗ ਰਹੇ ਨੇ? ਇਹ ਤੇ ਗੱਲ ਹੋ ਗਈ ਇਹਨਾਂ ਪੇਰੈਂਟਸ ਦੀ ਤੇ ਇਹਨਾਂ ਦੇ ਉਹ ਬਹੁਤ ਬੇਵਕੂਫ ਮੁੰਡੇ ਦੀ। ਹੁਣ ਗੱਲ ਇਹ ਹੈ ਕਿ ਜਿਹੜੇ ਮਾਫੀਆਂ ਮੰਗਵਾ ਰਹੇ ਨੇ ਉਹ ਕਿੱਥੋਂ ਦੁੱਧ ਧੋਤੇ ਨੇ, ਉਹ ਕਿੱਥੋਂ ਅਕਲ ਵਾਲੇ ਲੋਕ ਨੇ ਜਿਹੜੇ ਮਾਫੀਆਂ ਮੰਗਵਾ ਰਹੇ ਨੇ ਇਦਾਂ ਕੈਮਰਾ ਲਾ ਕੇ? ਉਹਨਾਂ ਨੂੰ ਵੀ ਅਕਲ ਚਾਹੀਦੀ ਮਾੜੀ ਮੋਟੀ ਵੀ ਜੇ ਕਿਸੇ ਨੇ, ਜੇ ਉਹਨਾਂ ਦੇ ਮੁੰਡੇ ਨੇ ਕੁਝ ਕੀਤਾ ਹੈ ਤਾਂ ਉਹਦੇ ਕੋਲੋਂ ਮਾਫੀਆਂ ਮੰਗਾਓ, ਨੱਕ ਰੰਗੜਾਓ, ਜਿੱਤਰ ਜੁੱਤੀਆਂ ਮਾਰੋ, ਜੋ ਮਰਜ਼ੀ ਕਰੋ। ਪੇਰੈਂਟਸ ਨੂੰ ਤੁਸੀਂ ਇਦਾਂ ਲੋਕਾਂ ਦੇ ਵਿੱਚ ਖੜੇ ਕਰਕੇ ਕਿਉਂ ਇਦਾਂ ਮਿੰਨਤਾਂ ਕਰਵਾ ਰਹੇ ਹੋ ਦੋਨੇ ਬਜ਼ੁਰਗ ਪੇਰੈਂਟਸ ਨੂੰ? ਤੁਹਾਨੂੰ ਵੀ ਅਕਲ ਆਉਣੀ ਚਾਹੀਦੀ ਮਾੜੀ ਮੋਟੀ। ਪਰ ਇਹ ਰਿਵਾਜ ਹੀ ਚੱਲ ਗਿਆ ਸਾਡੇ ਉੱਥੇ। ਤੁਸੀਂ ਪੇਰੈਂਟਸ ਨੂੰ ਬੁੱਢੇ ਬਾਰੇ, ਯਾਰ ਹੱਦ ਹੀ ਹੋ ਗਈ ਤੁਹਾਡੀ ਵੀ ਅਕਲ ਨੂੰ, ਮੈਂ ਕਹਿੰਦਾ ਵੀ ਪਤਾ ਨਹੀਂ ਕੀ ਘੁਣ ਲੱਗੇ ਹੋਏ ਨੇ ਜਿਹੜੇ ਮਾਫੀ ਮੰਗਵਾ ਰਹੇ ਨੇ। ਜੇ ਮੁੰਡਾ ਬੇਵਕੂਫ ਹੈ ਇਹਨਾਂ ਦਾ ਤੇ ਤੁਸੀਂ ਕੋਈ ਅਕਲ ਕਰੋ ਮਾੜੀ ਮੋਟੀ, ਉਹਨੂੰ ਮੁੰਡੇ ਨੂੰ ਲੱਭੋ, ਜੋ ਤੁਹਾਡਾ ਦਿਲ ਕਰਦਾ ਉਹਦੇ ਨਾਲ ਕਰੋ। ਕਿਉਂ ਤੁਸੀਂ ਪੇਰੈਂਟਸ ਦਾ ਜਲੂਸ ਕੱਢਣ ਡਏ ਹੋ? ਕਿਉਂ ਉਹਨਾਂ ਨੂੰ ਇਹ ਸੋਚਣ ਲਈ ਮਜਬੂਰ ਕਰ ਰਹੇ ਹੋ ਕਿ ਅਸੀਂ ਇਹੋ ਜਿਹੀ ਨਿਖੱਦੀ ਔਲਾਦ ਜੰਮ ਚੁੱਕੇ ਹਾਂ? ਪੇਰੈਂਟਸ ਦਾ ਕਸੂਰ ਬਸ ਇਹੀ ਹੈ ਕਿ ਉਹਨਾਂ ਨੇ ਪਾਲਿਆ ਬੱਚਿਆਂ ਨੂੰ। ਹਰ ਪੇਰੈਂਟਸ ਪਾਲਦਾ ਬੱਚਿਆਂ ਨੂੰ, ਪਰ ਇਹ ਦਿਨ ਦੇਖਣ ਵਾਸਤੇ ਨਹੀਂ ਪਾਲਦਾ। ਮੈਨੂੰ ਦਿਲੋਂ ਬੜਾ ਅਫਸੋਸ ਹੈ, ਵੀਡੀਓ ਦੇਖ ਕੇ ਮੈਂ ਰੋਣ ਨਿਕਲ ਗਿਆ ਮੇਰਾ। ਮੈਂ ਕਿਹਾ ਯਾਰ ਕੀ ਆ, ਇਸ ਉਮਰ ਦੇ ਵਿੱਚ ਇਹਨਾਂ ਨੂੰ ਤੁਸੀਂ ਤੁਸੀਂ ਐਸ਼ ਕਰਾਓ, ਦੁਨੀਆ ਦੇ ਵਿੱਚ ਪੂਰੀ ਚ ਘੁਮਾਓ, ਜਿੱਥੇ ਤੂੰ ਕਹਿੰਦਾ ਮੈਂ ਕੈਨੇਡਾ ਬੈਠਾ, ਉੱਥੇ ਬੈਠਾ ਬੈਠਾ, ਬੜੀਆਂ ਫੜਾਂ ਜੀਆਂ ਮਾਰਦਾ ਅਜੀਬੋ ਗਰੀਬ ਉਹ ਬੰਦੇ ਦਾ ਨਾ ਕੋਈ ਸਮਥਿੰਗ ਹੈਗਾ ਆ। ਤੇ ਤੁਸੀਂ ਨਾ ਆਪਣੇ ਪੇਰੈਂਟਸ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ ਤੇ ਉਹਨਾਂ ਨੂੰ ਵੀ ਘੁਮਾਓ ਵਿਚਾਰਿਆਂ ਨੂੰ। ਪਰ ਨਹੀਂ, ਤੁਸੀਂ ਤੇ ਮਿੰਨਤਾਂ ਹੀ ਕਰਾਉਣੀਆਂ ਨੇ। ਤੁਸੀਂ ਕੀ ਸੋਚਦੇ ਹੋ? ਜਰੂਰ ਜੇ ਤੁਹਾਡੇ ਦਿਲ ਦੇ ਵਿੱਚ ਕੋਈ ਹੈ ਗੱਲ ਕਰਨ ਵਾਲੀ ਇਸ ਵੀਡੀਓ ਦੇ ਵਿੱਚ ਤੇ ਮੈਨੂੰ WhatsApp ਤੇ ਨਾ ਪਲੀਜ਼, ਉੱਦਾਂ ਜਦੋਂ ਮਰਜ਼ੀ ਮੈਸੇਜ ਕਰੋ, ਸਤਿ ਸ਼੍ਰੀ ਅਕਾਲ, ਦੁਆ ਸਲਾਮ ਬੁਲਾਓ, ਪਰ ਜਿਹੜੀ ਤੁਹਾਡੇ ਦਿਲ ਦੀ ਗੱਲ ਹੁੰਦੀ ਹੈ ਨਾ ਕਿਸੇ ਵੀਡੀਓ ਬਾਰੇ, ਉਹ ਪਲੀਜ਼ ਤੁਸੀਂ ਕਮੈਂਟਸ ਦੇ ਵਿੱਚ ਹੀ ਕਰਿਆ ਕਰੋ ਤਾਂ ਕਿ ਤੁਹਾਡੀ ਗੱਲ ਦੂਜਿਆਂ ਤੱਕ ਵੀ ਪਹੁੰਚੇ। ਹਰ ਇੱਕ ਦੇ ਕਮੈਂਟ ਤੋਂ ਕਿਸੇ ਨਾ ਕਿਸੇ ਨੂੰ ਸਿੱਖਣ ਦਾ ਕੁਝ ਮਿਲਦਾ। ਸੋ ਪਲੀਜ਼ ਇਸ ਵੀਡੀਓ ਬਾਰੇ ਜ਼ਰੂਰ ਗੱਲ ਕਰਿਓ। ਸਤਿ ਸ਼੍ਰੀ ਅਕਾਲ।